ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਨੁਕੇਰੀਆਂ ਦੇ ਵਿੱਚ, ਜਿੱਥੇ ਲਗਭਗ 24-2500 ਦੇ ਆਸ-ਪਾਸ ਵੋਟਰ ਹੈਗੇ ਨੇ। ਤੇ ਗੱਲ ਕਰੀਏ ਸਰਪੰਚੀ ਇਲੈਕਸ਼ਨ ਬਿਲਕੁਲ ਨਜ਼ਦੀਕ ਆ ਚੁੱਕੇ ਨੇ। ਕਈਆਂ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਦੀ ਚੋਣ ਕੀਤੀ ਗਈ ਹੈ। ਇਹ ਲੋਕ ਵੀ ਅੱਜ ਇੱਥੇ ਇਕੱਠੇ ਹੋਏ ਨੇ, ਗੱਲਬਾਤ ਸੁਣਾਂਗੇ, ਜਿਹਦੇ ਵਿੱਚ ਆਮ ਲੋਕ ਅਤੇ ਨਰੇਗਾ ਵਾਲੇ ਵੀ ਇੱਥੇ ਕੰਮ ਕਰ ਰਹੇ ਸੀ। ਸਾਰਿਆਂ ਦੀ ਗੱਲਬਾਤ ਸੁਣਾਂਗੇ ਕਿ ਪਿਛਲੀਆਂ ਸਰਕਾਰਾਂ ਵੇਲੇ ਕਿਹੜੇ ਕੰਮ ਕੀਤੇ ਜਾਂਦੇ ਸੀ ਤੇ ਇਸ ਵਾਰ ਜਿਹੜੇ ਵਿਕਾਸ ਦੇ ਮੁੱਦੇ ਕੀ ਨੇ। ਪਿੰਡ ਦੀ ਜੇਕਰ ਗੱਲ ਕਰੀਏ, ਪਿੰਡ ਦੇ ਖਾਸ ਮੁੱਦੇ ਕੀ ਨੇ ਜਿਨ੍ਹਾਂ ਨੂੰ ਲੈ ਕੇ ਇਹ ਲੋਕ ਸਰਪੰਚੀ ਦੀਆਂ ਵੋਟਾਂ ਪਾ ਕੇ ਸਰਪੰਚ ਨਵਾਂ ਬਣਾਉਣਗੇ, ਕੀ ਪੁਰਾਣਾ ਸਰਪੰਚ ਬਣਾਉਣਗੇ ਕਿ ਜਾਂ ਕਿਸੇ ਹੋਰ ਦੇ ਮੋਢੇ ਤੇ ਹੱਥ ਰੱਖਣਗੇ। ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੀ ਬਾਈ ਜੀ, ਕੀ ਨਾਮ ਹੈ?
ਸੁਰਜੀਤ ਸਿੰਘ ਜੀ।
ਕੀ ਮੁੱਦੇ ਕੀ ਨੇ, ਅੱਜ ਤੁਸੀਂ ਇਕੱਠੇ ਹੋਏ ਹੋ ਪੈਲਸ ਦੇ ਵਿੱਚ?
ਮੁੱਦੇ ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ Azz News24 ਦਾ ਇੱਥੇ ਪਿੰਡ ਨੁਕੇਰੀਏ ਤੇ ਪੁੱਜਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡਾ ਮੇਨ ਮੁੱਦਾ ਹੈ ਜੀ ਇਲੈਕਸ਼ਨ ਸਰਪੰਚੀ ਦੇ ਬਾਰੇ। ਅਸੀਂ ਚਾਹੁੰਦੇ ਹਾਂ ਕਿ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਵੇ, ਸਰਪੰਚ ਸਿਆਣਾ ਬਣਾਇਆ ਜਾਵੇ, ਜਿਹਨੂੰ ਸਮਝ ਹੋਵੇ ਪਿੰਡ ਦੇ ਮੁੱਦਿਆਂ ਬਾਰੇ, ਪਿੰਡ ਦੇ ਵਿਕਾਸ ਬਾਰੇ ਪਤਾ ਹੋਵੇ। ਇੱਕ ਸਰਕਾਰ ਨੇ ਜਿਹੜਾ ਕੁਛ ਮਤਲਬ 5 ਲੱਖ ਰੁਪਇਆ ਦੇਣ ਦਾ ਵਾਅਦਾ ਕੀਤਾ ਹੈ ਜਾਂ ਹੋਰ 4-5 ਮੰਗਾਂ ਜਿਹੜੀਆਂ ਵੱਡੀਆਂ ਉਹ ਪਹਿਲ ਦੇ ਆਧਾਰ ਤੇ ਦੇਣੀਆਂ ਜਿਹੜੀਆਂ ਮਤਲਬ ਕੀਤੀਆਂ ਨੇ, ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ।
5 ਲੱਖ ਰੁਪਇਆ ਕੀ ਲੱਗਦਾ ਹੈ ਪਿੰਡ ਦੇ ਵਿੱਚ ਸਰਬਸੰਮਤੀ ਹੋਵੇਗੀ?
ਵੇਖੋ ਜੀ, ਕੋਸ਼ਿਸ਼ ਸਾਡਾ ਤਾਂ ਮਤਲਬ ਜਿੱਦਾਂ ਸਾਡੀ ਮੇਰੀ ਸੋਚ ਹੈ, ਮੇਰੇ ਹੋਰ ਖੜੇ ਨਾਲ ਲੱਗਦੇ ਸਾਥੀਆਂ ਦੀ ਇਹੋ ਸੋਚ ਹੈ, ਹੋਰ ਕਈ 80% ਬੰਦਿਆਂ ਜਿਹੜੇ ਭੈਣਾਂ ਭਰਾਵਾਂ ਦੀ ਸੋਚ ਹੈ ਕਿ ਸਰਬਸੰਮਤੀ ਹੋਣੀ ਜ਼ਰੂਰੀ ਹੈ।
ਮੁੱਦੇ ਕੀ ਨੇ ਪਿੰਡ ਦੇ?
ਪਿੰਡ ਦੇ ਮੁੱਦੇ ਜੀ, ਜਿੱਦਾਂ ਅੱਜ ਤੁਸੀਂ ਵੇਖ ਲਓ, ਆ ਸਾਡੇ ਵੀ ਇੱਥੇ ਇੱਕ ਪਾਈਪਲਾਈਨ ਪਈ ਹੋਈ, ਜਦੋਂ ਵੱਡੀਆਂ ਬਾਰਿਸ਼ਾਂ ਪੈਂਦੀਆਂ ਨੇ ਉਦੋਂ ਪਾਣੀ ਦਾ ਬਹੁਤ ਹੀ ਜ਼ਿਆਦਾ ਜਿਹੜਾ ਇੱਥੇ ਮਤਲਬ ਬਲੋਕੇਜ ਹੋ ਜਾਂਦੀ ਹੈ, ਘਰਾਂ ਦੇ ਵਿੱਚ ਪਾਣੀ ਵੜ ਜਾਂਦੇ ਨੇ ਤੇ ਲੋਕ ਇੰਨੇ ਕੁ ਦੁਖੀ ਨੇ ਕਿ ਪਾਣੀ ਨਿਕਲਣ ਦਾ ਕੋਈ ਸਾਧਨ ਹੀ ਨਹੀਂ ਰਹਿ ਜਾਂਦਾ। ਮਕਾਨ ਡਿੱਗਣ ਦਾ ਬਹੁਤ ਹੀ ਜ਼ਿਆਦਾ ਜਿਹੜਾ ਡਰ ਰਹਿੰਦਾ ਹੈ। ਹੋਰ ਵੱਡੇ ਮੁੱਦੇ ਨੇ ਜਿਵੇਂ ਨਸ਼ਿਆਂ ਨੂੰ ਲੈ ਕੇ ਜਾਂ ਅੱਜ ਕੱਲ੍ਹ ਕੋਈ ਇਹ ਪਾਣੀ ਵਾਲੀ ਸਮੱਸਿਆ ਜੀ, ਇਹ ਕਮ ਸੇ ਕਮ ਮੇਰੇ ਹਿਸਾਬ ਨਾਲ ਤਾਂ 20-25 ਸਾਲਾਂ ਤੋਂ ਚੱਲ ਰਹੀ ਹੈ ਜੀ।
ਇਹ ਪਾਣੀ ਵਾਲੀ ਸਮੱਸਿਆ ਕਿੰਨੇ ਸਮੇਂ ਤੋਂ ਪਿਛਲੇ? ਤੇ ਪਿੰਡ ਦੇ ਸਰਪੰਚ ਕਿੰਨੇ?
ਇੱਕ ਜਿਹੜੀਆਂ ਸੜਕਾਂ ਉੱਚੀਆਂ ਬਣਨ ਕਰਕੇ ਇਹ ਜ਼ਿਆਦਾ ਹੀ ਕੁਛ ਜਿਹੜੇ ਘਰ ਨੀਵੇਂ ਰਹਿ ਗਏ ਹੈ, ਉਹ ਆਰਥਿਕ ਤੌਰ ਤੇ ਕਮਜ਼ੋਰ ਸੀਗੇ, ਉੱਚੇ ਕਰਨ ਦੀ ਉਹਨਾਂ ਕੋਲ ਗੁੰਜਾਇਸ਼ ਨਹੀਂ ਸੀਗੀ ਤੇ ਇਸ ਕਰਕੇ ਉਹ ਜ਼ਿਆਦਾ ਹੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ।
ਤੇ ਪਿੰਡ ਦੇ ਸਰਪੰਚ ਸਾਹਿਬ ਨੂੰ ਨਹੀਂ ਤੁਸੀਂ ਇਸ ਬਾਰੇ ਜਾਣੂ ਕਰਵਾਇਆ ਕਿ ਜਿਹੜਾ ਪਾਣੀ ਬਲੋਕੇਜ ਹੋ ਜਾਂਦਾ, ਅੱਗੋਂ ਨਿਕਾਸੀ ਹੈ ਨਹੀਂ?
ਪਿੰਡ ਦੇ ਸਰਪੰਚ ਨੂੰ ਬਿਲਕੁਲ ਜਾਣੂ ਕਰਵਾਇਆ ਜਾਂਦਾ ਹੈ ਜੀ। ਪਿੰਡ ਦੇ ਸਰਪੰਚ ਕੋਈ ਬਾਹਰ ਨਹੀਂ ਰਹਿੰਦੇ, ਪਿੰਡ ਦੇ ਚ ਰਹਿੰਦੇ ਨੇ, ਮੈਂਬਰ ਪੰਚਾਇਤ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ, ਪਰ ਇਸ ਬਾਰੇ ਕੋਈ ਅਜੇ ਤੱਕ ਮੇਰੇ ਦੇਖਣ ਦੇ ਵਿੱਚ ਤਾਂ।
ਤੇ ਜਦੋਂ ਆਸ-ਪਾਸ ਕਿਸੇ ਦੀ ਵੀ ਚਿੱਟਾ ਲਗਾਉਣ ਦੇ ਨਾਲ ਮੌਤ ਹੋ ਜਾਂਦੀ ਹੈ ਤਾਂ ਖਬਰਾਂ ਦੇ ਵਿੱਚ ਇਹ ਜ਼ਿਆਦਾਤਰ ਆਉਂਦਾ ਕਿ ਪਿੰਡ ਨੁਕੇਰੀਆਂ ਤੋਂ ਚਿੱਟਾ ਲੈ ਕੇ ਗਿਆ। ਕੀ ਇਹ ਵਾਕਿਆ ਸਹੀ ਗੱਲ ਹੈ?
ਬਿਲਕੁਲ ਸਹੀ ਗੱਲ ਹੈ ਜੀ।
ਜਾਇਜ਼ ਗੱਲ ਹੈ। ਸਾਡੇ ਪਿੰਡ ਦੇ ਲੋਕਾਂ ਨੇ ਬੜੀ ਜਿਹੜੇ ਯੰਗ ਜਿਹੜੇ ਨੇ ਮਤਲਬ ਕਿ ਨੌਜਵਾਨ, ਉਹਨਾਂ ਨੇ ਮੁੱਦਾ ਉਠਾਇਆ ਸੀ, ਕਈ ਕੁਛ ਹੱਦ ਤੱਕ ਠੱਲ ਪਾਈ ਸੀ, ਪਰ ਉਹਨਾਂ ਦੀ ਜਿਹੜੀ ਹੈ ਮਤਲਬ ਕਿ ਉਹ ਕੋਸ਼ਿਸ਼ ਜਿਹੜੀ ਨਾਕਾਮ ਹੋਈ ਹੈ। ਪਿੰਡ ਦੇ ਸਰਪੰਚ ਨੇ ਵੀ ਕੋਸ਼ਿਸ਼ ਕੀਤੀ ਸੀ, ਸਾਰੇ ਨਗਰ ਵਾਸੀਆਂ ਨੇ ਕੀਤੀ ਸੀ, ਪਰ ਇਸ ਨੂੰ ਠੱਲ ਨਹੀਂ ਪਾਈ ਜਾ ਸਕੀ।
ਕੀ ਕਾਰਨ ਕੀ ਆ, ਠੱਲ ਕਿਉਂ ਨਹੀਂ ਪਾਈ ਜਾ ਸਕਦੀ?
ਕਾਰਨ ਇਹ ਹੈ ਜੀ, ਜਿਹੜੇ ਕੋਈ ਮਤਲਬ ਕਿ ਸਰਕਾਰੀ ਅਦਾਰੇ ਨੇ ਕੁਛ, ਉਹਨਾਂ ਦਾ ਇਹਦੇ ਵਿੱਚ ਮਤਲਬ ਬਹੁਤ ਵੱਡੀ ਜਿਹੜੀ ਹੈ ਕਮੀ ਮਹਿਸੂਸ ਹੁੰਦੀ ਹੈ।
ਹੋਰ ਕੀ ਮੁੱਦੇ ਨੇ ਪਿੰਡ ਦੇ?
ਹੋਰ ਮੁੱਦੇ ਜੀ ਸਾਡੇ ਜਿਵੇਂ ਸੇਮ ਨਾਲੀਆਂ ਦੇ ਮੁੱਦੇ ਨੇ ਜੀ, ਟੈਂਡਰ ਹੋ ਜਾਂਦੇ ਹੈ, ਉਹ ਸਰਕਾਰ ਚੁਕਾ ਦਿੰਦੀ ਹੈ, ਪਿੰਡ ਦਾ ਕੋਈ ਸਰਪੰਚ ਪੰਚ ਜ਼ਿੰਮੇਵਾਰੀ ਨਹੀਂ ਲੈਂਦਾ। ਇੱਕ ਹਫ਼ਤਾ ਨਹੀਂ ਹੁੰਦਾ ਕਿ ਉਹ ਪਿੱਛੋਂ ਘਾਹ ਤਾਂ ਉਵੇਂ ਨਿਕਲਿਆ ਹੁੰਦਾ ਹੈ, ਪਾਣੀ ਉਹ ਨਿਕਲਦਾ ਹੀ ਨਹੀਂ ਉਹਦੇ 'ਚ। ਇਹ ਸਮੱਸਿਆ ਹੈਗੀ, ਉਹ ਸਕੂਲਾਂ ਦੀ ਸਮੱਸਿਆ ਹੈਗੀ ਹੈ, ਤੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦੀ, ਪੁਲੀਆਂ ਦੀ ਹੈ। ਲੋਕ ਸਰਪੰਚ ਨੂੰ ਜਾ ਕੇ ਕਹਿੰਦੇ, ਸਰਪੰਚ ਸਾਹਿਬ ਕਹਿੰਦੇ ਸਾਡੇ ਕੋਲ ਫੰਡ ਹੀ ਹੈ ਨਹੀਂ।
ਪੰਚਾਇਤੀ ਪੈਲੀ ਕਿੰਨੀ ਹੈ ਇਸ ਪਿੰਡ ਦੀ?
ਪੰਚਾਇਤੀ ਪੈਲੀ ਹੈਗੀ ਜੀ ਕਮ ਸੇ ਕਮ 40 ਕਿੱਲੇ ਹੋਣੀ।
40 ਕਿੱਲੇ। 40 ਕਿੱਲਿਆਂ ਦਾ ਠੇਕਾ ਫਿਰ ਕਿੱਧਰ ਜਾਂਦਾ?
ਇਸ ਚੀਜ਼ ਦਾ ਨਹੀਂ ਪਤਾ ਜੀ ਠੇਕਾ ਕਿੱਧਰ ਜਾਂਦਾ, ਇਹ ਤਾਂ ਪੰਚਾਇਤ ਨੂੰ ਪਤਾ ਜਾਂ ਮਤਲਬ ਤਕਰੀਬਨ ਆਪਣੇ ਮੈਂਬਰਾਂ ਨੂੰ ਪਤਾ ਹੈ ਜੀ।
ਤਾਂ ਬਿਲਕੁਲ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ।
40 45 ਕਿੱਲੇ।
ਕੀ ਨਾਮ ਹੈ ਅੰਕਲ ਤੁਹਾਡਾ?
ਮੇਰਾ ਨਾਮ ਦੇਸਰਾਜ ਜੀ।
ਅੱਜ ਜਿਹੜਾ ਇਕੱਠੇ ਹੋਏ ਆ,
ਪਿੰਡ ਨਕੇਰੀਆਂ ਆਉਣ ਤੇ ਤੁਹਾਨੂੰ ਜੀ ਆਇਆਂ ਆਖਦੇ ਆ ਤੁਹਾਡੀ ਨੂੰ।
ਜਿਹੜਾ ਇਕੱਠੇ ਹੋਏ ਹੋ ਅੱਜ, ਕੀ ਫੈਸਲਾ?
ਜਿਹੜੇ ਇਕੱਠੇ ਹੋਏ ਉਸ ਤਰ੍ਹਾਂ ਨਰੇਗਾ ਵਾਲੀਆਂ ਭੈਣਾਂ ਵੀ ਹੈਗੀਆਂ ਨੇ, ਭਰਾ ਵੀ ਹੈਗੇ ਨੇ, ਪਿੰਡ ਦੇ ਹੋਰ ਵੀ ਬੰਦੇ ਇਕੱਠੇ ਹੋਏ ਨੇ। ਸਾਡਾ ਤਾਂ ਮੇਨ ਮੁੱਦਾ ਜੀ ਨਸ਼ੇ ਦਾ, ਤੇ ਸਰਬਸੰਮਤੀ ਨਾਲ ਸਰਪੰਚ ਹੋਵੇ ਜਿਹੜਾ ਕਿ ਨਸ਼ੇ ਨੂੰ ਬੰਦ ਕਰੇ, ਤੇ ਸਰਪੰਚਾਂ ਪੰਚਾਇਤਾਂ ਦੀ ਸ਼ਹਿ ਨਾਲ ਹੀ ਨਸ਼ਾ ਚੱਲ ਰਿਹਾ। ਪੁਲਿਸ ਵਾਲਿਆਂ ਨੂੰ ਪਤਾ ਨਹੀਂ ਵੀ ਇੱਥੇ ਚੱਲਦਾ ਨਸ਼ਾ।
ਕਿੰਨੀ ਕੁ ਹੱਦ ਤੱਕ ਨਸ਼ਾ ਇੱਥੇ ਚੱਲਦਾ?
ਬਹੁਤ ਹੀ ਜ਼ਿਆਦਾ ਚੱਲ ਰਿਹਾ ਜੀ, ਕਿੰਨੀਆਂ ਹੀ ਮੌਤਾਂ ਹੋ ਗਈਆਂ ਨੇ। ਜਿਹੜੀ ਸ਼ਰਾਬ ਚੱਲਦੀ ਉਹ ਵੀ 2 ਨੰਬਰ ਦੀ ਚੱਲਦੀ ਹੈ, ਤੇ ਵਿੱਚ ਕੈਪਸੂਲ ਗੋਲੀਆਂ ਘੋਲੀਆਂ, ਉਹਦੇ ਨਾਲ ਵੀ ਬਹੁਤ ਮੌਤਾਂ ਹੋ ਰਹੀਆਂ ਨੇ।
ਕਦੇ ਕਿਸੇ ਪਿੰਡ ਦੇ ਮੋਹਤਬਰ ਬੰਦੇ ਨੇ ਨਸ਼ੇ ਨੂੰ ਠੱਲ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕੋਈ ਠੱਲ ਨਹੀਂ ਪਾਈ ਜੀ। ਪਹਿਲਾਂ ਪਹਿਲਾਂ ਨਵਾਂ ਸਰਪੰਚ ਬਣਿਆ ਸੀ ਰਵਿੰਦਰ ਕੁਮਾਰ, ਰਵਿੰਦਰ ਸਿੰਘ, ਉਦੋਂ ਇੱਕ ਵਾਰੀ ਥੋੜਾ ਜਿਹਾ ਜ਼ੋਰ ਪਾਇਆ, ਉਦੋਂ ਬਾਅਦ ਫਿਰ ਚੁੱਪ ਹੀ ਹੋ ਗਿਆ। 6 ਸਾਲ ਲੰਘ ਗਏ, ਉਵੇਂ ਹੀ ਹੋਇਆ। ਨਸ਼ਾ ਵਧੀ ਜਾਂਦਾ, ਘਟਿਆ ਨਹੀਂ, ਕੋਈ ਘਟਿਆ ਨਹੀਂ।
ਨਹੀਂ ਘਟਿਆ। ਬਿਲਕੁਲ ਲੋਕ ਵੀ ਗੱਲਬਾਤ ਕਰਦੇ ਹਾਂ ਜੀ। ਅੰਕਲ, ਨਾਮ ਆ?
ਮੰਗਲ ਸਿੰਘ ਜੀ।
ਕੀ ਕਹਿਣਾ ਤੁਹਾਡਾ ਅੱਜ ਜਿਹੜਾ ਇੱਕ ਪੈਲਸ ਦੇ ਵਿੱਚ ਸਰਪੰਚ ਮੁੱਦੇ ਨੂੰ ਲੈ ਕੇ, ਕਿਉਂਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਦੇ ਨਾਲ ਸਰਪੰਚ ਚੁਣੇ ਜਾਂਦੇ ਨੇ ਅਤੇ 5 ਲੱਖ ਰੁਪਇਆ ਉਸ ਪਿੰਡ ਦਾ ਉਸ ਵਕਤ ਜਿਹੜਾ ਡਨ ਹੋ ਜਾਂਦਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ 5 ਲੱਖ ਰੁਪਇਆ ਉਹਨਾਂ ਪਿੰਡਾਂ ਨੂੰ ਦਿੱਤਾ ਜਾਣਾ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਦੇ ਨਾਲ ਸਰਪੰਚ ਚੁਣੇ ਜਾਣੇ ਨੇ। ਮੁੱਦਿਆਂ ਨੂੰ ਲੈ ਕੇ ਸਰਪੰਚ ਚੁਣੇ ਜਾਂਦੇ, ਤੁਹਾਡੇ ਮੁੱਦੇ ਕੀ ਨੇ ਪਿੰਡ ਦੇ?
ਮੁੱਦੇ ਤੇ ਇਹੀ ਪਿੰਡ ਨੂੰ ਫਾਇਦਾ ਬਹੁਤ ਹੋਵੇਗਾ ਜੇ ਲੋਕ ਇਹ ਕੰਮ ਤੇ ਆਉਣ, ਫਾਇਦਾ ਹੀ ਹੈ।
ਨਸ਼ੇ ਦੀ ਗੱਲ ਕਰੀਏ, ਨਸ਼ਾ ਕਿੰਨਾ ਕੁ ਵਿਕਦਾ ਪਿੰਡ 'ਚ?
ਨਸ਼ਾ ਤੇ ਪਿੰਡ 'ਚ ਵਿਕੀ ਜਾਂਦਾ, ਬਾਹਰ ਵੀ ਤੁਰਿਆ ਜਾਂਦਾ, ਲੋਕ ਮਰੀ ਜਾਂਦੇ, ਮੁੰਡੇ ਜੋ ਨੌਜਵਾਨ ਮਰੀ ਜਾਂਦੇ ਆ, ਲੁੱਟਾਂ ਖੋਹਾਂ ਹੀ ਹੋਈ ਜਾਂਦੀਆਂ ਸਭ, ਲੜਾਈਆਂ ਝਗੜੀਆਂ ਵੀ।
ਲੁੱਟਾਂ ਖੋਹਾਂ ਵੀ ਹੁੰਦੀਆਂ ਇਹਦੇ ਨਾਲ।
ਲੁੱਟਾਂ ਖੋਹਾਂ ਆਉਂਦੀਆਂ ਨੇ ਜੀ, ਨਸ਼ਾ ਆਪਣੇ ਟਰਾਂਸਫਾਰਮ ਮੋਟਰਾਂ ਖੋਲ ਰਹੀਆਂ, ਜ਼ਿਮੀਂਦਾਰ ਦਾ ਵੀ ਜੀਣਾ ਹਰਾਮ ਹੋਇਆ ਪਿਆ।
ਹਾਂ।
ਸਿਰਫ ਉਹ ਨਸ਼ੇ ਪਿੱਛੇ ਚੋਰੀਆਂ ਕਰ ਰਹੇ ਨੇ ਤੇ ਰਾਤ ਨੂੰ ਟਰਾਂਸਫਾਰਮ ਲਾ ਲੈਂਦੇ ਨੇ।
ਆਪਦੇ
ਨਸ਼ੇ ਵਾਲੇ ਬੰਦੇ ਹੀ ਲਾਉਂਦੇ ਨੇ, ਹੋਰ ਨਹੀਂ ਕੋਈ ਲਾਉਂਦਾ।
ਆਮ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਨਹੀਂ ਅਪੀਲ ਕੀਤੀ ਜਾਂਦੀ ਨਸ਼ੇ ਦੀ?
ਪ੍ਰਸ਼ਾਸਨ ਵੀ ਨਹੀਂ ਗੱਲ ਸੁਣ ਰਿਹਾ ਜੀ। ਪ੍ਰਸ਼ਾਸਨ ਨੂੰ ਕੋਈ ਪਤਾ ਥੋੜੀ ਹੈ ਵੀ ਨਸ਼ਾ ਵਿਕ ਰਿਹਾ ਕਿ ਨਹੀਂ ਵਿਕ ਰਿਹਾ।
ਹੁਣ ਇਸ ਵਾਰ ਕਿਹੜਾ ਸਰਪੰਚ ਬਣਾਉਣ ਜਾ ਰਹੇ ਹੋ ਪਿੰਡ ਦੇ ਵਿੱਚ?
ਇਹ ਤਾਂ ਜਨਤਾ ਦੇ ਵੱਸ ਹੈ ਜੀ। ਮੈਂ ਤਾਂ ਕਹਿੰਦਾ ਵੀ ਬਿਆਦਰੀਵਾਦ ਨਹੀਂ ਹੋਣਾ ਚਾਹੀਦਾ ਬਿਲਕੁਲ। ਸਾਰੀਆਂ ਬਿਆਦਰੀਆਂ ਆਪਣੀਆਂ ਨੇ, ਚਾਹੇ ਕੰਬੋਜ ਜਾਤੀ, ਚਾਹੇ ਰਾਏ ਸਿੱਖ ਬਿਆਦਰੀ ਹੈ, ਚਾਹੇ ਮੱਝ, ਚਾਹੇ ਬਾਜੀਗਰ ਕੌਮ ਹੈ, ਸਭ ਏਕ ਹੈ। ਕੋਈ ਬਿਆਦਰੀਵਾਦ ਦਾ ਨਹੀਂ ਹੋਣਾ ਚਾਹੀਦਾ। ਜੇ ਚੱਲ ਮਾੜਾ ਮੋਟਾ ਲੜਾਈ ਝਗੜਾ ਤੇ ਉਹਦੇ ਤੇ ਵੀ ਬਿਆਦਰੀਵਾਦ ਨਹੀਂ ਚਲਾਉਣਾ ਚਾਹੀਦਾ।
ਪਿਛਲੇ ਪਲਾਨ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਏ ਨੇ ਪਿੰਡ ਦੇ ਵਿੱਚ?
ਪਿਛਲੇ ਪਲਾਨ 'ਚ ਹੋਏ ਨੇ ਮਾੜੇ ਮੋਟੇ ਕੰਮ ਜੀ, ਕੋਈ ਖਾਲ ਆਏ ਨੇ, ਸਰਕਾਰ ਵੱਲੋਂ ਖਾਲ ਬਣੇ ਨੇ। ਹੋਰ ਆ ਪੈਲਸ 'ਚ ਥੋੜੇ ਜਿਹੇ ਪੈਸੇ ਲੱਗੇ ਨੇ ਜੀ। ਆ ਇੱਕ ਆਪਣੇ ਵਾਲੀਬਾਲ ਦਾ ਬਣਿਆ, ਇੱਕ ਖੇਡ ਮੈਦਾਨ ਜਿਹਾ ਬਣਿਆ ਜੀ, ਬਸ ਇਹੀ ਕੰਮ ਹੋਏ ਨੇ ਜੀ।
ਤਾਂ ਬਿਲਕੁਲ ਇੱਥੇ ਸਾਡੇ ਨਾਲ ਔਰਤਾਂ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮੁੱਦੇ ਨੇ ਪਿੰਡ ਦੇ ਤੇ ਇਸ ਵਾਰ ਸਰਪੰਚੀ ਦੇ ਇਲੈਕਸ਼ਨ ਨੂੰ ਲੈ ਕੇ ਕਿਹੜਾ ਸਰਪੰਚ ਇਹਨਾਂ ਦੇ ਵੱਲੋਂ ਚੁਣਿਆ ਜਾਣਾ। ਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਨਾਮ ਹੈ।
ਕੀ ਮੁੱਦੇ ਕੀ ਨੇ ਪਿੰਡ ਦੇ? ਨਸ਼ਾ?
ਨਸ਼ਾ ਤਾਂ ਬਹੁਤ ਹੀ ਹੈ ਵੀਰੇ।
ਕਿੰਨਾ ਕੁ ਨਸ਼ਾ ਵਿਕਦਾ?
ਬੜਾ ਹੀ ਵਿਕਦਾ ਨਸ਼ਾ, ਸ਼ਰਾਬ ਵਿਕੀ ਜਾਂਦੀ ਹੈ। ਬਸ ਆਹ ਕੱਟੇ ਆਣਗੇ, ਚਿੱਟਾ ਇਹ ਵਿਕੀ ਜਾਂਦਾ ਹੈ। ਤੇ ਕੋਈ
ਕਦੇ ਰੋਕਿਆ ਨਹੀਂ ਕਿਸੇ ਨੇ ਨਸ਼ਾ ਵੇਚਣ ਵਾਲਿਆਂ ਨੂੰ?
ਰੋਕਣ ਵਾਲੇ ਰੁਕਦੇ ਹੀ ਨਹੀਂ।
ਤੁਸੀਂ ਜਾਣਦੇ ਹੋ ਕਿਹੜਾ ਕਿਹੜਾ ਪਿੰਡ 'ਚ ਨਸ਼ਾ ਵੇਚਦਾ?
ਹੁਣ ਕਿਹਦੇ ਕਿਹਦੇ ਦੱਸੀਏ, ਪਤਾ ਹੀ ਹੈ ਵੱਡੇ ਭੈਣ ਭਰਾਵਾਂ ਨੂੰ ਸਭ ਨੂੰ। ਹਾਂ, ਤੈਨੂੰ ਹੀ ਪਤਾ ਹੈਗਾ, ਤੇਰੇ ਸਾਹਮਣੇ ਹੀ ਹੈ ਵਿਕੀ ਜਾਂਦਾ ਹੈ।
ਤਾਂ ਬਿਲਕੁਲ ਨਸ਼ਾ ਜਿਹੜਾ ਖਾਸ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਪਿੰਡ ਦਾ ਕਿ ਨਸ਼ਾ ਅੱਜ ਤੱਕ ਵੀ ਬੰਦ ਨਹੀਂ ਹੋਇਆ, ਬਲਕਿ ਉਸ ਤੋਂ ਕਈ ਗੁਣਾ ਵੱਧ ਗਿਆ ਹੈ। ਅਜੇ ਤੱਕ ਨਾ ਤਾਂ ਪਿੰਡ ਦੀ ਪੰਚਾਇਤ ਦੇ ਵੱਲੋਂ ਅਤੇ ਨਾ ਹੀ ਪ੍ਰਸ਼ਾਸਨ ਦੇ ਵੱਲੋਂ ਨਸ਼ੇ ਤੇ ਕੋਈ ਰੋਕ ਲਗਾਈ ਗਈ ਹੈ, ਕਿਉਂਕਿ ਨਸ਼ੇ ਦੇ ਕਾਰਨ ਹੀ ਜਿਹੜੀਆਂ ਆਮ ਲੋਕ ਨੇ ਲੁੱਟਾਂ ਖੋਹਾਂ ਦਾ ਜਿਹੜਾ ਸ਼ਿਕਾਰ ਹੁੰਦੇ ਨੇ। ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੀ ਅੰਕਲ ਜੀ, ਕੀ ਨਾਮ ਹੈ?
ਸਿਮਰਨ ਸਿੰਘ। ਸਿਮਰਨ ਸਿੰਘ।
ਕੀ ਮੁੱਦੇ ਕੀ ਨੇ ਪਿੰਡ ਦੇ?
ਮੁੱਦੇ ਪਿੰਡ ਦੇ ਬਹੁਤ ਨੇ ਜੀ, ਕੋਈ ਸੁਧਾਰ ਨਹੀਂ ਹੁੰਦਾ ਪਿਆ। ਜਿਹੜਾ ਸਾਡਾ ਰਕਬਾ ਰੇਲ ਦੇ ਨਾਲ ਨਾਲ, ਉਹਦਾ ਮਤਲਬ ਕੋਈ ਇਹਨਾਂ ਨੇ ਇਹ ਪਾਈਪਲਾਈਨ ਪਾਈ ਸੀ, ਉਹਦਾ ਕੋਈ ਸਾਨੂੰ ਹੱਲ ਨਹੀਂ ਹੋਇਆ ਫਾਇਦਾ। ਸਾਡੀ ਫਸਲ ਡੁੱਬਦੀ ਹੈ। ਕੋਈ ਉੱਥੇ ਮਤਲਬ ਹੁਣ ਵੀ ਜਾ ਕੇ ਮੌਕਾ ਵੇਖਿਆ, ਪਾਣੀ ਖੜੇ ਨੇ, ਬਰਬਾਦ ਹੋ ਗਈ ਫਸਲ।
ਨਸ਼ਾ ਕਹਿੰਦੇ ਨੇ ਪਿੰਡ ਵਾਲੇ, ਨਸ਼ਾ ਬੜਾ ਵਿਕਦਾ।
ਨਸ਼ਾ ਵੀ ਵਿਕ ਰਿਹਾ, ਨਸ਼ੇ ਬਾਰੇ ਵੀ ਚਾਹੀਦਾ ਹੈ।
ਤੇ ਕਿਉਂ ਨਹੀਂ ਪੰਚਾਇਤ ਦੇ ਵੱਲੋਂ ਕਿਉਂ ਨਹੀਂ ਰੋਕ ਲਗਾਈ ਜਾਂਦੀ ਨਸ਼ੇ ਤੇ?
ਹੁਣ ਪੰਚਾਇਤ ਵੱਲੋਂ ਰੋਕ ਲਗਾਈ ਜਾਂਦੀ ਹੈ। ਹੁਣ ਮੰਨ ਕੇ ਚਲੋ ਪੰਚਾਇਤ ਆ ਕੇ ਕਹਿੰਦੀ ਹੈ ਵੀ ਤੁਸੀਂ ਕੰਟਰੋਲ ਚ ਹੋ ਬਈ। ਹੁਣ ਜਿਹੜੇ ਦੇਵਣ ਵਾਲੇ ਤੇ ਵੇਚਣ ਵਾਲੇ, ਜਦੋਂ ਉਹ ਮਗਰੋਂ ਉਹਨਾਂ ਨੂੰ ਮਿਲਦਾ ਤੇ ਉਹ ਆਪਦਾ ਬਿਜ਼ਨਸ ਚਲਾਈ ਖੜੇ ਨੇ, ਉਹ ਨਹੀਂ ਰੋਕਦੇ। ਇਹਨਾਂ ਤੇ ਸਖਤੀ ਪੂਰੀ ਹੋਵੇ, ਠੋਕ ਕੇ ਫੇਰ ਰੋਕ ਸਕਦਾ।
ਹੁਣ ਸਰਪੰਚੀ ਦੇ ਇਲੈਕਸ਼ਨ ਨੂੰ ਲੈ ਕੇ ਕੀ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਣਾ?
ਇਲੈਕਸ਼ਨ ਵੱਲੋਂ ਉਪਰਾਲਾ ਇਹ ਹੀ ਹੈ ਵੀ ਬੰਦਾ ਸਾਰੀ ਮਤਲਬ ਪੰਚਾਇਤ ਵਧੀਆ ਚੁਣਨ ਬੰਦਾ, ਜਿਹੜਾ ਕੰਮ ਦਾ ਵਿਕਾਸ ਕਰੇ। ਸਾਨੂੰ ਜਾਤ ਪਾਤ ਨਾਲ ਕੋਈ ਨਹੀਂ ਮਸਲਾ, ਸਾਡਾ ਤਾਂ ਮਤਲਬ ਇਹ ਹੈ ਵੀ ਵਿਕਾਸ ਹੋਣਾ ਚਾਹੀਦਾ। ਜਿਹੜਾ ਹੱਕ ਬਣਦਾ ਗਰੀਬ ਨੂੰ, ਗਰੀਬ ਨੂੰ ਹੱਕ ਮਿਲੇ, ਜਿਹੜਾ ਮਤਲਬ ਕੋਈ ਹੈਗਾ ਉਹਦਾ ਉਹ ਇਨਸਾਫ ਤੇ ਮਿਲੇ।
ਸਰਬਸੰਮਤੀ ਹੋ ਸਕਦੀ ਹੈ ਇਸ ਪਿੰਡ 'ਚ?
ਹੋ ਸਕਦੀ ਹੈ, ਕਰੇ ਪਬਲਿਕ ਸਾਰੀ ਤਾਂ ਵਧੀਆ ਹੈ, ਇਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ।
ਕਿੰਨੀ ਵੋਟ ਹੈ ਪਿੰਡ ਦੀ?
ਇਹ ਵੋਟ ਪਿੰਡ ਦੀ ਮਤਲਬ ਹੋਊਗੀ 2500, 3000 ਦੇ ਲਗਭਗ ਹੋਊਗੀ।
ਠੀਕ ਹੈ।
ਹਾਂ, ਸਭ ਜਾਤਾਂ ਰਲ ਮਿਲ ਕੇ ਮਤਲਬ ਸਹਿਯੋਗ ਦੇਵਣ ਤੇ ਇਸ ਚੀਜ਼ ਨੂੰ ਲੈ ਕੇ ਅੱਗੇ ਚੱਲਣ ਤਾਂ ਬਹੁਤ ਆਪਣਾ ਸੁਧਾਰ ਹੋ ਸਕਦਾ ਹੈ। ਹਾਂ।
ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੰਦੀਪ ਸਿੰਘ ਬੱਬਰਾ ਸਾਹਿਬ ਜੀ। ਪਹਿਲੀ ਗੱਲ ਤੇ Azz News ਨੂੰ ਪਿੰਡ ਨੁਕੇਰੀਆਂ ਪਹੁੰਚਣ ਤੇ ਧੰਨਵਾਦ।
ਤੁਸੀਂ ਨੌਜਵਾਨ ਹੋ, ਤੁਹਾਨੂੰ ਹਰ ਇੱਕ ਮੁੱਦੇ ਦਾ ਪਤਾ ਹੁੰਦਾ ਪਿੰਡ ਦੇ। ਨਸ਼ੇ ਦੀ ਜੇਕਰ ਗੱਲ ਕਰੀਏ, ਨਸ਼ੇ ਦਾ ਹਰ ਇੱਕ ਬੰਦੇ ਦੇ ਵੱਲੋਂ ਇਹ ਕਿਹਾ ਗਿਆ ਕਿ ਨਸ਼ਾ ਵਧਿਆ, ਘਟਿਆ ਨਹੀਂ ਗਾ। ਕੀ ਕਾਰਨ ਹੈ?
ਕਾਰਨ ਇਹੀ ਹੈ, ਕੁਝ ਪਿੰਡ ਦੀਆਂ ਵੀ ਕਮਜ਼ੋਰੀਆਂ, ਕੁਝ ਪ੍ਰਸ਼ਾਸਨ ਦੀਆਂ। ਬੜੀ ਵਾਰ ਇੱਥੋਂ 2 ਕਿਲੋਮੀਟਰ ਤੇ ਚੌਂਕੀ ਲੱਗਦੀ ਸਾਨੂੰ, ਬਹੁਤ ਵਾਰ ਸ਼ਿਕਾਇਤਾਂ ਕੀਤੀਆਂ। ਕੁਝ ਨੌਜਵਾਨਾਂ ਨੂੰ ਨਸ਼ੇ ਵਾਲਿਆਂ ਨੂੰ ਫੜਿਆ ਵੀ ਗਿਆ। ਨਾ ਤਾਂ ਕੋਈ ਮੌਕੇ ਤੇ ਪ੍ਰਸ਼ਾਸਨ ਆਉਂਦਾ, ਨਾ ਹੀ ਪਿੰਡ ਵੱਲੋਂ ਸਹਿਯੋਗ ਮਿਲਦਾ। ਜਦੋਂ ਕੋਈ ਨੌਜਵਾਨ ਮੁੱਦਾ ਉਠਾਉਂਦਾ, ਸਗੋਂ ਚਿੱਟੇ ਲਾਉਣ ਦੇ ਗਲ ਪੈਂਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ, ਸਗੋਂ ਉਲਟਾ ਕਹਿੰਦੇ ਤੁਹਾਡੇ ਤੇ ਪਰਚਾ ਪਾਵਾਂਗੇ। ਨਸ਼ੇ ਦੀ ਬਹੁਤ ਗੰਭੀਰ ਸਮੱਸਿਆ ਹੈ। ਕੋਈ ਵੀ ਚਲੋ ਨੁਮਾਇੰਦਾ ਪਿੰਡ ਦਾ ਚੁਣਿਆ ਜਾਂਦਾ ਹੈ, ਤਾਂ ਨਸ਼ੇ ਦੇ ਪਹਿਲ ਦੇ ਆਧਾਰ ਤੇ ਉਹਨੂੰ ਠੱਲ ਪਾਈ ਜਾਵੇ। ਕੁਝ ਸਾਡੀ ਵਾਰਡ ਨੰਬਰ 6 'ਚ ਆ ਪਾਣੀ ਦੀ ਬਹੁਤ ਸਮੱਸਿਆ ਹੈ। ਜਦੋਂ ਵੀ ਬਾਰਿਸ਼ ਆਉਂਦੀ ਹੈ, ਛੋਟੀ ਪਾਈਪਲਾਈਨ ਪਾਈ ਹੋਣ ਦੇ ਕਾਰਨ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ। ਵੱਧ ਤੋਂ ਵੱਧ 2-3 ਕਿੱਲੇ ਹੀ ਪਾਈਪ ਪੈਣ ਵਾਲੀ ਹੈ ਵੱਡੀ, ਪਰ 20 ਸਾਲ ਹੋ ਗਏ, ਸਾਡੀ ਬਦਕਿਸਮਤੀ ਹੈ, ਹਰੇਕ ਪਲਾਨ ਪੰਚਾਇਤਾਂ ਬਦਲਦੀਆਂ ਪਰ ਉਹ ਪਾਈਪਲਾਈਨ ਸਾਡੀ ਨਹੀਂ ਪੈ ਸਕਦੀ।
ਪਾਈਪਲਾਈਨ ਛੋਟੀ ਹੈ।
ਸਾਡਾ ਹਲਕਾ ਡਿਪਟੀ ਸੀਐਮ ਦਾ ਹੋਣ ਦੇ ਕਰਕੇ ਇਹੋ ਜਿਹੇ ਕੰਮ ਵੀ ਨਹੀਂ ਹੋ ਸਕੇ, ਕਿੱਡੀ ਬਦਨਸੀਬੀ।
ਪੀਣ ਵਾਲੇ ਪਾਣੀ ਦੀ ਕੀ ਸਮੱਸਿਆ ਪਿੰਡ 'ਚ?
ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਜੀ। ਘੱਟੋ ਘੱਟ ਸਾਡੀ 24-2500 ਵੋਟ ਹੋਣ ਦੇ ਬਾਵਜੂਦ ਸਾਡੇ ਹਜੇ ਤੱਕ ਵਾਟਰ ਬੱਸ ਨਹੀਂ ਬਣ ਸਕੇ। ਦੋ ਨਲਕੇ ਆ ਨਹਿਰ ਤੇ ਜੀ, ਉਹ ਵੀ ਹਫ਼ਤੇ ਬਾਅਦ ਖਰਾਬ ਹੋਇਆ ਹੁੰਦਾ ਹੈ। ਤੇ ਪਾਣੀ ਦੀ ਤਾਂ ਬਹੁਤ ਗੰਭੀਰ ਸਮੱਸਿਆ ਜੀ।
ਹੋਰ ਕੀ ਮੁੱਦੇ ਨੇ ਪਿੰਡ ਦੇ?
ਪਿੰਡ ਦੇ ਮੁੱਦੇ ਇਹ ਹੈ ਕਿ ਗਰਾਊਂਡ ਚਾਹੀਦਾ ਜੀ, ਗਰਾਊਂਡ ਹੋਣਾ ਜ਼ਰੂਰੀ ਹੈ। ਮੇਨ ਮੁੱਦਾ ਤਾਂ ਨਸ਼ੇ ਹੈ ਜੀ। ਨਸ਼ੇ ਨੂੰ ਠੱਲ ਪਊਗੀ ਤਾਂ ਪਿੰਡ ਦਾ ਆਟੋਮੈਟਿਕ ਵਿਕਾਸ ਹੋਊਗਾ, ਨੌਜਵਾਨ ਅੱਗੇ ਆਉਣਗੇ। ਹੁਣ ਸਾਰੇ ਨੌਜਵਾਨ ਤਾਂ ਨਸ਼ੇ ਦਲਦਲ 'ਚ ਫਸ ਰਹੇ ਆ। ਆਏ ਨਾ ਆਏ ਦਿਨ ਮਹੀਨੇ ਬਾਅਦ ਸਾਡੇ ਇੱਥੇ ਕੋਈ ਨਾ ਕੋਈ ਮੁੰਡਾ ਮਰਿਆ ਹੁੰਦਾ ਚਿੱਟੇ ਨਾਲ। ਆਸ-ਪਾਸ ਦੇ ਜਿੰਨੇ ਪਿੰਡ ਹੈ, ਇਹ ਦਿਨ ਥੋੜਾ ਨਹੀਂ ਜਦੋਂ ਬਦਨਾਮ ਪਿੰਡਾਂ 'ਚ ਨਾਂ ਆਉਣਾ ਹੋ ਜੂ ਪਿੰਡ ਨੁਕੇਰੀਆਂ ਦਾ। ਮਾਲਮ ਕਾਟ ਕਾਟ ਪਿੰਡ ਮੰਨੇ ਪਰਮੰਨੇ ਗਏ ਬਦਨਾਮ ਹੋਣ ਦੇ। ਉਹਨਾਂ ਦੀ ਸੁਰਖੀਆਂ 'ਚ ਨਾਂ ਸਾਡਾ ਪਿੰਡ ਦਾ ਵੀ ਆਉਣਾ ਅੱਗੇ ਤੋਂ ਜਾਰੀ ਹੈ ਮੇਰੇ ਹਿਸਾਬ ਨਾਲ।
ਪ੍ਰਸ਼ਾਸਨ ਦੀ ਕੋਈ ਕਾਰਗੁਜ਼ਾਰੀ ਨਹੀਂ ਇੱਥੇ?
ਬੜੀ ਪ੍ਰਸ਼ਾਸਨ ਦੀ ਨਾਲਾਇਕੀ ਹੈ। ਸਾਡੇ ਪਿੰਡ 'ਚ ਬੜੇ ਉੱਚ ਲੈਵਲ ਦੇ ਅਫਸਰ ਵੀ ਹੈਗੇ ਆ, ਪਰ ਪਤਾ ਨਹੀਂ ਕੀ ਬਦਨਸੀਬੀ, ਕੋਈ ਆਵਾਜ਼ ਨਹੀਂ ਉਠਾਉਂਦਾ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਨੁਕੇਰੀਆਂ ਦੇ ਵਿੱਚ ਕਿਤੇ ਰਿਸ਼ਤਾ ਨਹੀਂ ਕਰਿਆ ਕਰਨਾ, ਵੀ ਇਹੋ ਜਿਹੇ ਹਾਲਾਤ ਬਣ ਜਾਣੇ ਆ ਜੀ। ਬਾਕੀ ਉਮੀਦ ਕਰਦੇ ਆ ਕੋਈ ਨੁਮਾਇੰਦਾ ਵਧੀਆ ਚੁਣਿਆ ਜਾਂਦਾ ਸਰਪੰਚੀ ਦਾ, ਤਾਂ ਆਸ ਕਰਦੇ ਆ ਕਿ ਉਹ ਨਸ਼ੇ ਦੇ ਪਹਿਲ ਦੇ ਆਧਾਰ ਤੇ ਠੱਲ ਪਾਵੇ ਤੇ ਚਲੋ ਇਸ ਗੰਭੀਰ ਸਮੱਸਿਆ ਤੋਂ ਪਿੰਡ ਨੂੰ ਨਿਜਾਤ ਮਿਲੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਨਸ਼ੇ ਦੇ ਮੁੱਦੇ ਨੂੰ ਲੈ ਕੇ ਖਾਸ ਗੱਲਬਾਤ ਨੌਜਵਾਨ ਦੇ ਨਾਲ ਕੀਤੀ ਆ। ਵਧੀਆ ਇਹਨਾਂ ਨੇ ਆਪਦੀ ਗੱਲ ਮੀਡੀਆ ਦੇ ਅੱਗੇ ਰੱਖੀ ਹੈ। ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ। ਇਹਨਾਂ ਦਾ ਇਹ ਕਹਿਣਾ ਕਿ ਮਾਲਮ ਕਾਠਗੜ੍ਹ ਪਿੰਡ ਪਹਿਲਾਂ ਮੰਨੇ ਪਰਮੰਨੇ ਜਾਂਦੇ ਸੀ ਨਸ਼ਾ ਵੇਚਣ ਦੇ ਵਿੱਚ, ਪਰ ਹੁਣ ਉਹ ਦਿਨ ਦੂਰ ਨਹੀਂ ਜਦ ਨਕੇਰੀਆਂ ਪਿੰਡ ਵੀ ਉਹਨਾਂ ਨਾਵਾਂ ਦੇ ਨਾਲ ਜੁੜ ਸਕਦਾ। ਤਾਂ ਬਿਲਕੁਲ ਹੋਰ ਲੋਕ ਵੀ ਮੌਜੂਦ ਨੇ, ਨੌਜਵਾਨ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਕੀ ਮੁੱਦੇ ਨੇ, ਕਿਉਂਕਿ ਨੌਜਵਾਨ ਜਿਹੜੇ ਨੌਜਵਾਨ ਹੱਡੀ ਹੁੰਦੀ ਹੈ, ਉਹ ਬਹੁਤ ਹੀ ਜਿਹੜਾ ਪਿੰਡ ਦੇ ਸਹਿਯੋਗ ਉਹਨਾਂ ਨੂੰ ਹੁੰਦਾ। ਤਾਂ ਬਿਲਕੁਲ। ਤਾਂ ਬਿਲਕੁਲ ਨੌਜਵਾਨ ਭੱਜਦੇ ਨਜ਼ਰ ਆਏ ਨੇ, ਲੱਗਦਾ ਨੌਜਵਾਨ ਕੈਮਰੇ ਦੇ ਸਾਹਮਣੇ ਆਉਣ ਤੋਂ ਕਤਰਾਉਂਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਨੌਜਵਾਨ ਦੇ ਨਾਲ, ਪਰ ਨਹੀਂ। ਕੀ ਨਾਮ ਹੈ?
ਅਮਨ ਵਿਨਾਇਕ ਨਾਮ।
ਅੱਜ ਪਿੰਡ ਦੀ ਸਰਪੰਚੀ ਨੂੰ ਲੈ ਕੇ ਇੱਥੇ ਇਕੱਠ ਕੀਤਾ ਗਿਆ, ਕੀ ਮੁੱਦੇ ਨੇ ਤੁਹਾਡੇ, ਕੀ ਮੁੱਦੇ ਨੇ?
ਮੁੱਦੇ ਕਿ ਵੀ ਨੌਜਵਾਨੀ ਵਾਲੇ ਖੜੇ ਹੋਣੇ ਚਾਹੀਦੇ ਹੈ। ਪੁਰਾਣੀਆਂ ਚੀਜ਼ਾਂ ਨੂੰ ਛੱਡਣਾ ਚਾਹੀਦਾ ਹੈ, ਵੀ ਪਿੰਡ ਦਾ ਸੁਧਾਰ ਹੋਣਾ ਚਾਹੀਦਾ, ਜਿਵੇਂ ਕਿ ਪਾਰਕ ਹੋ ਗਏ, ਵਾਲੀਬਾਲ ਦੇ ਗਰਾਊਂਡ ਹੋ ਗਏ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਸੁਧਾਰ ਕਰਨਾ ਚਾਹੀਦਾ। ਆਪਾਂ ਨੂੰ ਕੋਈ ਦਾਲ ਰੋਟੀ ਇਸ ਚੀਜ਼ ਤੇ ਨਹੀਂ ਨਿਰਭਰ ਰਹਿਣਾ ਚਾਹੀਦਾ, ਕੋਈ ਨਵੀਆਂ ਚੀਜ਼ਾਂ ਵੀ ਆਉਣੀਆਂ ਚਾਹੀਦੀਆਂ ਨੇ ਪਿੰਡ ਦੇ ਵਿੱਚ। ਆਪਾਂ ਗਲੀਆਂ ਨਾਲੀਆਂ ਤੇ ਨਿਰਭਰ ਨਹੀਂ ਰਹੀਏ।
ਨਸ਼ੇ ਦਾ ਮੁੱਦਾ, ਕਹਿੰਦੇ ਨਸ਼ਾ ਬੜਾ ਵਿਕਦਾ ਪਿੰਡ 'ਚ, ਵਾਕਿਆ ਸਹੀ ਗੱਲ
ਨਸ਼ਾ ਤਾਂ ਬਹੁਤ ਵਿਕ ਰਿਹਾ ਹੁਣ, ਕਈ ਇੱਥੇ ਹੈਗੇ ਵੀ ਬਹੁਤ ਸ਼ਰੇਆਮ ਚੱਲ ਰਿਹਾ ਨਸ਼ਾ ਆਪਣੇ ਪਿੰਡਾਂ ਦੇ ਵਿੱਚ। ਗਲੀਆਂ ਨਾਲੀਆਂ ਵੱਲ ਆਪਾਂ ਧਿਆਨ ਜ਼ਿਆਦਾ ਦੇ ਰਹੇ ਹਾਂ, ਬਸ ਉੱਥੇ ਨਸ਼ਿਆਂ ਵਾਲੇ ਪਾਸੇ ਦੇ ਨਹੀਂ ਰਹੇ।
ਤਾਂ ਬਿਲਕੁਲ ਫਿਰ ਗੱਲ ਆਖਿਰਕਾਰ ਨਸ਼ੇ ਤੇ ਆ ਕੇ ਮੁੱਕਦੀ ਹੈ। ਪਿੰਡ ਦੇ ਵਿੱਚ ਨਸ਼ੇ ਦੀ ਜੇਕਰ ਗੱਲ ਕਰੀਏ ਤਾਂ ਇੰਨੀ ਕੁ ਜ਼ਿਆਦਾ ਮਾਤਰਾ ਦੇ ਵਿੱਚ ਵੱਧ ਗਿਆ ਕਿ ਹਰ ਇੱਕ ਜਿਹੜੇ ਆਮ ਲੋਕ ਨੇ ਉਹ ਇਹੀ ਗੁਹਾਰ ਲਗਾ ਰਹੇ ਨੇ ਕਿ ਪ੍ਰਸ਼ਾਸਨ ਨੂੰ ਅਪੀਲ ਹੈ ਉਹਨਾਂ ਦੇ ਵੱਲੋਂ ਇੱਕ ਕਿ ਨਸ਼ਾ ਪਿੰਡ ਦੇ ਵਿੱਚੋਂ ਬੰਦ ਕਰਵਾਇਆ ਜਾਏ। ਸਾਡੇ ਨਾਲ ਇੱਕ ਮਾਤਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ?
ਜਮਨਾ ਬਾਈ।
ਹਾਂ, ਕੀ ਕਹਿਣਾ ਤੁਹਾਡਾ?
ਸਾਡੇ ਨੇ ਢਾਣੀ ਤੇ ਨਾ ਕੋਈ ਨਿਸ਼ਕਾਨ ਹੋਵੇ ਰਾਤ ਨੂੰ, ਕੋਈ ਸੁਣਦਾ ਨਹੀਂ।
ਕਿਹੜੀ ਢਾਣੀ ਤੇ?
ਆ ਪਰਾਂ ਹੈ ਪੱਖੀ ਵਾਲੇ ਰਾਹ ਤੇ।
ਅੱਛਾ ਜੀ।
ਹਾਂ, ਜਿੱਥੇ ਜੰਗ।
ਲੁੱਟਾਂ ਖੋਹਾਂ ਹੁੰਦੀਆਂ ਨੇ?
ਹਾਂ, ਤੇ ਰਾਤ ਨੂੰ ਬੜਾ ਮੁੰਡਾ ਡਿੱਗਿਆ, ਕਿਸੇ ਪਤਾ ਨਹੀਂ।
ਮੋਟਰਸਾਈਕਲ ਮਾਰ ਕੇ।
ਅੱਛਾ ਜੀ।
ਬੱਚਾ ਛੋਟਾ ਜਿਹਾ ਸੀਗਾ ਸਾਈਕਲ ਤੇ।
ਅੱਛਾ ਜੀ।
ਤੇ ਉਹਨੂੰ ਉਹਦਾ ਵਾਰਸ ਉਹਦਾ ਪਤਾ ਨਹੀਂ ਲਿਆ ਵੀ ਨਹੀਂ ਵੱਜੀ।
ਕਿੱਥੇ ਕਿਵੇਂ ਮਰਿਆ ਤੇ ਕਿਵੇਂ
ਅੱਛਾ ਜੀ।
ਤੇ ਉਹ ਗੁਆਂਢੀਆਂ ਦਾ ਮੁੰਡਾ ਸੀ, ਉਹਨੇ ਚੱਕ ਤੇ ਝੋਲੀ ਚ ਪਾ ਲਿਆ।
ਅੱਛਾ ਜੀ।
ਤੇ ਉਹਦਾ ਨਾ ਵੀ ਕਾਰਵਾਈ, ਉਹ ਸਾਡੇ ਬੂਹੇ ਤੇ ਨਹੀਂ ਆਏ ਜੀ।
ਕੋਈ ਲੱਗਿਆ ਪਤਾ ਕਿਹਨਾਂ ਦੇ ਵੱਲੋਂ ਇਹ?
ਉਹ ਸਾਡੇ ਨਾਲ ਹੀ ਹੈਗੇ ਨੇ, ਚਾਂਦੀ ਸਿੰਘ।
ਨਸ਼ਾ ਨੁਸ਼ਾ ਕਰਦੇ ਨੇ?
ਉਹ ਨਸ਼ਾ ਹੀ ਕਰਦੇ ਨੇ, ਕੀ ਪਤਾ ਰੱਬ ਜਾਣੇ ਕਰਦੇ ਨੇ ਕਿ ਨਹੀਂ, ਤੇ ਵੈਸੇ ਉਹਨਾਂ ਪਤਾ ਨਹੀਂ ਲਿਆ ਬੱਚੇ ਸਾਡੇ ਦਾ।
ਹਾਂ, ਪਤਾ ਨਹੀਂ ਲਿਆ ਵੀ ਮੁੱਕਾ ਕਿ ਨਹੀਂ ਮੁੱਕਾ, ਮਗਰ ਮਸਤ ਆਇਆ।
ਇੱਥੇ ਪਿੰਡ ਦੇ ਰਹਿਣ ਵਾਲੇ?
ਇਸੇ ਪਿੰਡ ਦੇ ਅਸੀਂ।
ਇੱਕ ਇਹਨਾਂ ਦੀ ਢਾਣੀ ਤੇ।
ਫੋਨ ਆਇਆ ਸੀ। ਵੀਰੋ, ਸਾਰਿਆਂ ਨੂੰ ਸਮਝਾਓ, ਤੁਸੀਂ ਆਪ ਹੀ।